ਸਟੂਡੀਓ 'ਚ ਤੁਹਾਡਾ ਸਵਾਗਤ ਹੈ ਜੀ, welcome. ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਗਰਮ ਕੱਪੜੇ 50% ਡਿਸਕਾਊਂਟ ਤੇ। ਏਕੇ ਦਾ ਬ੍ਰਾਂਡ ਮਿਲੂਗਾ, ਰਾਮਟੈਕਸ ਦਾ ਬ੍ਰਾਂਡ ਮਿਲੂਗਾ, ਸ਼ੰਕਰ ਦਾ ਬ੍ਰਾਂਡ ਮਿਲੂਗਾ, ਸੁਪਰਟੈਕਸ ਦਾ ਬ੍ਰਾਂਡ ਮਿਲੂਗਾ, ਰਾਮਟੈਕਸ ਦਾ ਬ੍ਰਾਂਡ ਮਿਲੂਗਾ, ਰਾਖੀ ਦਾ ਬ੍ਰਾਂਡ ਮਿਲੂਗਾ, ਗੰਗਾ ਦਾ ਬ੍ਰਾਂਡ ਮਿਲੂ, ਸਾਰੇ ਬ੍ਰਾਂਡ ਮਿਲਣਗੇ ਭਾਈ, ਸਾਰੇ ਮਿਲਣਗੇ। ਆ ਮੇਰਾ ਏਕੇ ਦਾ ਬ੍ਰਾਂਡ ਹੈ ਭਾਜੀ।
ਤੇ ਰੇਟ ਵੀ ਦੱਸ ਦਿਓ ਭਾਜੀ, ਰੇਟ ਅੱਧੇ ਐ।
ਉਹ ਵੀਰੇ, ਪਹਿਲਾਂ ਤਾਂ ਸੂਟ ਚੱਕ, ਕਿਲੋ ਕਿਲੋ ਦੇ ਸੂਟ ਨੇ। ਆਪਾਂ ਕਹਿੰਦੇ ਸਰਦੀ ਲੱਗ ਜੇ, ਜ਼ੁਕਾਮ ਲੱਗ ਜੇ, ਸੂਟ ਵਾਪਸ ਆ ਭਾਜੀ।
ਹਾਂਜੀ ਹਾਂਜੀ, ਮੈਂ ਕਹਿੰਦਾ ਭਾਜੀ ਸਹੀ ਕਹਿ ਰਹੇ ਆ, ਬਹੁਤ ਹੈਵੀ ਸੂਟ, ਪੂਰੇ ਗਰਮ ਸੂਟ ਹੈ ਪੂਰੇ।
ਗਰਮ ਸੂਟ, ਕਿਲੋ ਕਿਲੋ ਦੇ ਸੂਟ ਭਾਜੀ,
ਭਾਜੀ ਰੇਟ ਵੀ ਅੱਧੇ ਹੈ।
ਅੱਧੇ।
ਬਾਜ਼ਾਰ 'ਚ 1200 1200 1100 ਮਿਲਦਾ, ਆਪਣੇ 550 ਰੁਪਏ ਦਾ ਮਿਲੂਗਾ। ਦੇਖੋ ਏਕੇ ਟੈਕਸ, ਰਾਮ ਟੈਕਸ, ਸਾਰੇ ਬ੍ਰਾਂਡ ਮਿਲਣਗੇ, ਅੱਧੇ ਰੇਟ ਕਰਤੇ 50 ਆਫ ਤੇ।
ਆਹ ਦੇਖੋ ਕਲਰ, ਆਹ ਸਾਰੇ ਕਲਰ ਹੈ ਜੀ ਭਾਜੀ।
ਭਾਜੀ ਇੰਨੇ ਕਲਰ ਹੋਲਸੇਲ ਕੋਲ ਵੀ ਨਹੀਂ ਹੋਣੇ, ਗੋਠੀ ਵਾਲਿਆਂ ਦੇ ਮਿਲਣਗੇ,
ਨਹੀਂ ਮਿਲਨੇ, ਨਹੀਂ ਮਿਲਨੇ, ਨਹੀਂ ਮਿਲਨੇ। ਉਹ ਦੇਖੋ ਭਾਜੀ, ਕੋਟਰਾਈ ਆ ਜਾਓ। ਇਹ ਕੋਟਰਾਈ 950 ਰੁਪਏ ਚ। ਆਹ ਚੈੱਕ ਪਸ਼ਮੀਨਾ ਆ ਗਿਆ ਭਾਜੀ।
ਇਹ ਤਾਂ ਹੋਊਗਾ ਜੀ 8 9 18 1900 ਦਾ ਸੂਟ ਜੀ।
ਉਹ ਨਹੀਂ ਯਾਰ, ਤੂੰ ਭੁੱਲ ਜਾਣਾ, ਤੂੰ ਵਾਰ-ਵਾਰ ਭੁੱਲ ਜਾਣਾ ਵੀਡੀਓ ਬਣਾਉਣ ਲੱਗੇ। ਤੈਨੂੰ ਕਹ ਤੂੰ ਗੋਠੀ ਵਾਲੇ ਖੜਾ ਹੈ।
ਵੀ ਗੋਠੀ ਵਾਲਿਆਂ ਦੇ ਖੜੇ ਹੋ।
ਅੱਧੇ ਰੇਟ ਹੈ, ਅੱਧੇ ਰੇਟ ਹੈ ਬਰੂਫ ਸਾਹਿਬ, ਅੱਧੇ ਰੇਟ ਹੈ। ਆ ਲੋ 550 ਦਾ, ਸਿਰਫ 550 ਦਾ ਲੈ।
ਇਹਦਾ ਕੀ ਰੇਟ ਹੋਊਗਾ ਜੀ? ਸਿਰਫ ਜੀ?
ਕਲਰ ਦੇਖ ਲਓ ਕਿੰਨੇ, 15-20 ਕਲਰ ਆਏ ਆ ਭਾਜੀ।
ਆ ਲੋ,
ਆ ਦੇਖੋ ਕਲਰ ਦੇਖੋ, ਇੰਨੇ ਕਲਰ ਕਿਸੇ ਕੋਲ ਨਹੀਂ ਮਿਲਨੇ।
ਆਹ ਦੇਖ, ਇੱਧਰ ਦੇਖ, ਵੈਲਵਟ, ਵੈਲਵਟ ਮੇਡ ਇਨ ਕੋਰੀਆ।
ਨਹੀਂ, ਇਹ ਤਾਂ 1500 ਦਾ ਹੋਊਗਾ ਜੀ ਘੱਟੋ ਘੱਟ ਪ੍ਰਦੀਪ ਜੀ।
ਉਹ ਬਰੂਫ ਸਾਹਿਬ, ਬਰੂਫ ਸਾਹਿਬ, ਕੀ ਗੱਲਾਂ ਕਰੇ ਤੁਸੀਂ, ਭੋਲੇ ਗੋਠੀ ਵਾਲੇ ਖੜੇ ਹੋ ਤੁਸੀਂ।
ਫੇਰ ਭੁੱਲ ਗਏ ਤੁਸੀਂ, ਗੋਠੀ ਵਾਲਿਆਂ ਦੇ ਖੜੇ ਹੋ।
ਇਹ ਤਾਂ ਨਹੀਂ ਨਹੀਂ ਪ੍ਰਦੀਪ ਜੀ, ਇਹ ਤਾਂ 1500 ਦਾ
ਉਹ ਵੀਰੇ,
ਉਹ
ਮਾਰਕੀਟ 'ਚ ਵਿਕੀ
ਵੱਡੇ
ਭਾਜੀ
ਜਾਂਦਾ ਜੀ।
ਭਾਈ, ਛੋਟੇ ਭਾਈ, ਤੂੰ ਗੋਠੀ ਵਾਲੇ ਖੜਾ, ਅੱਧੇ ਰੇਟਾਂ ਦੁਕਾਨ ਹੈ, 50% ਡਿਸਕਾਊਂਟ ਤੇ ਹੈ।
ਕਿੱਥੇ ਆ ਲਓ 650 ਰੁਪਏ ਦਾ ਸਿਰਫ,
ਆ ਲੈ ਚੈੱਕ ਕਰ,
ਸਿਰਫ ਜੀ।
1300 ਵਾਲਾ 650 ਚ ਕੋਈ ਦੇ ਦੇ, ਗਰੰਟੀ ਹੈ ਭਾਜੀ।
ਆ ਲੈ ਮਲਾਈ, ਆ ਚੈੱਕ ਕਰ, ਕੱਪੜਾ ਚੈੱਕ ਕਰ।
ਮਾਈਕਰੋ ਵੈਲਵਟ ਮੈਂ ਪਿਓਰ।
9000 ਨੰਬਰ ਹੈ, 9 ਬਰੂਫ ਸਾਹਿਬ, 9000 ਨੰਬਰ ਹੈ, ਗੋਠੀ ਵਾਲੇ ਖੜੋ। ਇਹ 2 ਮਿੰਟ ਭੁੱਲ ਜਾ ਵੀ 1500 ਦਾ ਹੋਊਗਾ, 2000 ਦਾ ਹੋਊਗਾ। 650 ਰੁਪਏ ਸੂਟ ਹੈ। ਕਲਰ ਦਿਖਾ ਦੇ ਭਾਈ।
ਕਲਰ ਵੀ ਦੇਖੋ ਕਿੰਨੇ ਕਲਰ ਹੈ, 15 ਕਲਰ ਮਿਲਣਗੇ, ਇਹ ਨਹੀਂ ਹੈ ਵੀ 5-4 ਕਲਰ, 15 ਕਲਰ ਇੱਧਰ ਵੀ ਲੱਗੇ ਆ ਭਾਜੀ, ਆ ਵੀ ਲੱਗੇ ਆ, 15-20 ਕਲਰ ਆਏ ਆ।
ਇਹ ਆਪਾਂ ਅੰਦਰ ਖਾ ਕੇ ਬਨਾਰਸੀ ਹੈ ਨਾ, ਆ ਬਨਾਰਸੀ ਸਟਾਕ ਬਾਹਰ ਪਿਆ ਦੇ ਲੈ,
ਹਾਂਜੀ ਆ ਲਓ, ਆਹ ਕਲਰ ਹੋਰ ਪਏ ਆ ਬਨਾਰਸੀ, 50 ਕਲਰ ਦਿਖਾਇਆ ਤੁਹਾਨੂੰ।
ਇੰਨਾ ਸਟਾਕ ਪਿਆ। ਆਹ ਦੇਖ, ਬੁੱਟੀ ਖੋਲ ਪਾ, ਬੁੱਟੀ ਖੋਲ।
ਬੂਟੀ ਆਜੂ ਬਨਾਰਸੀ, ਯੂਪੀਐਨ ਬੂਟੀ। ਆ ਲਓ, ਮੈਂ ਕਹਿੰਦਾ ਜੀ ਕਲਰ ਡਿਜ਼ਾਈਨ ਨਵੇਂ। ਆ ਲਓ ਰੇਟ ਅੱਧੇ
ਆ ਲੈ ਚੈੱਕ ਕਰ, 1200 ਸੂਟ ਹੈ, 1200 ਦਾ।
ਇਹ ਵਾਲਾ ਜੀ।
ਗੋਠੀਆਂ ਦੇ ਖੜੇ ਕਿੰਨੇ ਮਿਲੂਗਾ?
600 ਦਾ।
600 ਰੁਪਏ ਦਾ ਭਾਜੀ, 600 ਰੁਪਏ ਦਾ ਸੂਟ ਹੈ, 5 ਮੀਟਰ।
ਲਓ ਮੇਲਾ ਲੱਗ ਚੁੱਕਿਆ 600 ਰੁਪਏ ਦਾ।
ਨਹੀਂ, ਮੈਂ ਤਾਂ 1200 ਦਾ ਸਮਝੀ ਬੈਠਾ ਸੀ ਜੀ।
ਉਹ ਨਹੀਂ ਮੇਰੇ ਬਰੂਫ ਸਾਹਿਬ, ਤੁਸੀਂ ਭੁੱਲ ਜਾਂਦਾ, ਨਾਮ ਥੋੜਾ ਘੈਂਟ ਰੱਖਿਆ ਬਰੂਫ ਸਾਹਿਬ।
ਹਾਂ 600 ਦਾ।
600 ਰੁਪਏ ਦਾ ਸੂਟ ਹੈ।
ਕਲਰ ਵੀ ਤੁਹਾਨੂੰ ਇੰਨੇ ਮਿਲਣਗੇ, ਦੇਖੋ ਕਲਰ ਡਿਜ਼ਾਈਨ।
ਹਾਂਜੀ, ਆਹ ਦੇਖ, ਆਹ ਦੇਖ, ਆਹ ਵਰਕ ਆ ਗਿਆ ਭਾਈ।
ਵਰਕ ਦੇ।
ਹਾਂ, ਪਰ ਇੱਕ ਗੱਲ ਹੈ, ਕਸਟਮਰ ਨੂੰ ਕਹਦੇ ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਮਿਲਣਗੀਆਂ। ਆ ਲਓ, ਚੈੱਕ ਕਰੋ ਜੀ, ਆਲ ਓਵਰ ਕੁੜਤਾ, ਸ਼ੇਰਵਾਨੀ, ਡਿਜੀਟਲ ਲਿਸਟਰ ਲੇਟੈਸਟ 50 ਆਫ ਤੇ, ਬਹੁਤੀ ਘੱਟ ਰੇਟਾਂ ਤੇ ਸਾਰਾ ਮਾਲ ਭਾਜੀ।
ਸਾਰਾ ਮਾਲ ਘੱਟ ਰੇਟਾਂ ਇਹ ਚ ਭਾਜੀ। ਆ ਵੀ ਡਿਜ਼ਾਈਨ ਆਇਆ ਬਹੁਤ ਸੋਹਣਾ।
ਇਹ ਪਲੇਨ ਤੇ ਭਾਜੀ, ਇਹ ਚੈੱਕ ਤੇ ਭਰਾਈ।
ਹਾਂਜੀ ਇਹ ਚੈੱਕ ਤੇ ਆਇਆ ਭਾਜੀ ਉਹ। ਹਾਂਜੀ ਉਹ ਸੈਲਫ ਬਣਿਆ, ਪ੍ਰਿੰਟ ਬਣਿਆ।
ਪ੍ਰਦੀਪ ਜੀ, ਇਹ ਤਾਂ ਮਹਿੰਗੇ ਹੋਣਗੇ ਫਿਰ ਜਿਵੇਂ ਤੁਸੀਂ ਕਹਿ ਰਹੇ ਹੋਗੇ।
ਉਹ ਭਾਜੀ, ਪੂਰੇ ਬਾਜ਼ਾਰ ਦੀ ਗਰੰਟੀ ਹੈ, ਸਾਡੇ ਰੇਟ ਕੋਈ ਦੇ ਕੇ ਦਿਖਾਵੇ, ਅੱਧੇ ਰੇਟ ਦੇਵਾਂਗੇ।
ਆ ਲਓ 650 ਦਾ ਸਿਰਫ।
650 ਰੁਪਏ ਦਾ ਸੂਟ ਹੈ।
ਪ੍ਰਦੀਪ ਜੀ, ਆਹ ਵਾਲਾ?
ਹਾਂਜੀ, 650 ਦਾ।
ਲੇਟੈਸਟ ਚੀਜ਼ 50% ਆਫ, ਬਿਲਕੁਲ ਨਵੀਆਂ ਨਵੀਆਂ ਚੀਜ਼ਾਂ ਲਾਵਾਂਗੇ। ਅੱਗੇ ਆਏ ਤੁਹਾਨੂੰ ਦਿਖਾਣਾ ਭਾਜੀ ਸਰਦਾਰੀ ਆਈਟਮਾਂ ਬੁਟੀਕ ਵਾਸਤੇ, ਬਨਾਰਸੀ ਬੂਟੀ, ਬਨਾਰਸੀ ਲੈਗਰਾ, ਬਨਾਰਸੀ ਸੈਮਰੋ, ਨਵੀਆਂ ਨਵੀਆਂ ਚੀਜ਼ਾਂ ਦਵਾਂਗੇ, ਨਾ ਦੇਖੀਆਂ ਹੋਣਗੀਆਂ। ਆਪਾਂ ਕਹਿੰਦੇ ਬੁਲਬੁਲ ਦੇ ਬੱਚੇ ਨਹੀਂ ਦੇਖਣ ਨੂੰ ਮਿਲਦੇ, ਅਸੀਂ ਦਿਖਾਵਾਂਗੇ ਯਾਰ ਕੋ। ਇੱਧਰ ਆਏ ਭਾਜੀ, ਆਹ ਦਿਖਾਓ।
ਆਹ ਕੀ ਚੀਜ਼ ਹੈ ਪ੍ਰਦੀਪ ਜੀ ਹੁਣ?
ਇਹ ਭਾਜੀ ਸ਼ਰਟ ਮਿਲੇਗਾ, ਸੂਟ ਮਿਲੇਗਾ, 2.5 ਮੀਟਰ ਸ਼ਰਟ ਮਿਲੂਗੀ, ਸੂਟ ਮਿਲੂਗਾ, ਆਲ ਓਵਰ ਸੂਟ ਹੈ, 5-5 ਮੀਟਰ ਦੇ ਬ੍ਰਾਂਡ ਹੈ। ਕਿਸੇ ਭੈਣ ਭਾਈ ਨੇ ਬੋਟਮ ਮੈਚ ਕਰਨੀ ਹੈ, ਬਿਲਕੁਲ ਲੇਟੈਸਟ, ਬਿਲਕੁਲ ਨਵੀਂ ਚੀਜ਼, 50% ਡਿਸਕਾਊਂਟ ਤੇ। ਅਗਲਾ ਆਰਟੀਕਲ ਭਾਜੀ ਕਿੰਗ ਖਾਨ।
ਪ੍ਰਦੀਪ ਜੀ, ਆ ਤਾਂ ਫਿਰ ਮੈਨੂੰ ਲੱਗਦਾ 25-2600 ਦੇ ਨੇੜੇ ਤੇੜੇ ਹੋਊ ਜੀ।
ਉਹ ਨਹੀਂ ਭਾਜੀ ਨਹੀਂ, ਗੋਠੀਆਂ ਦੇ ਅੱਧੇ ਰੇਟ ਹੁੰਦੇ ਆ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। 850 ਰੁਪਏ ਦਾ ਸੂਟ ਹੈ, 850 ਰੁਪਏ ਦਾ 5 ਮੀਟਰ।
ਆਹ ਵਾਲਾ ਪ੍ਰਦੀਪ ਜੀ।
ਆਹ ਲਾ ਭਾਜੀ, ਆਹ ਕਲਰ ਦਿਖਾਓ ਭਾਜੀ, ਆਹ ਕਲਰ ਦਿਖਾਓ ਜੀ, ਆਹ ਸਾਰੇ ਕਲਰ ਪਏ। ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵਾਸਤੇ ਅਸੀਂ ਬਣਾਇਆ ਪਲੇਨ ਸਟੂਡੀਓ। ਪਲੇਨ ਸਟੂਡੀਓ ਚ ਤੁਹਾਨੂੰ ਸਾਰੇ ਚੀਜ਼ਾਂ ਮਿਲਣਗੀਆਂ, ਉਹ ਜਿੰਨੀਆਂ ਵੀ ਚੀਜ਼ਾਂ ਮਿਲਣਗੀਆਂ ਪੂਰੇ ਬਾਜ਼ਾਰ ਨਾਲ ਘੱਟ ਰੇਟ ਮਿਲਣਗੀਆਂ। ਜਿਹੜੀਆਂ ਮੇਰੇ ਭੈਣਾਂ ਬੁਟੀਕ ਵਾਲੀਆਂ, ਹੋਲਸੇਲ ਜਾਣ ਦੀ ਲੋੜ ਨਹੀਂ ਤੁਹਾਨੂੰ, ਗੋਠੀਆਂ ਨੇ ਆਓ, ਅੱਧੇ ਰੇਟ ਚ ਲੈ ਜਾਓ, ਦਾਅਵੇਦਾਰੀ ਹੈ, ਸਾਡੇ ਤੋਂ ਘੱਟ ਕਿੱਥੇ ਨਹੀਂ ਮਿਲਣੀ ਭੈਣਾਂ ਨੂੰ। ਵੈਰਾਈਟੀ ਇੰਨੀ ਦਊਂਗਾ ਬੁਟੀਕ ਸਟੂਡੀਓ ਤੋਂ ਬੇਹੱਦ ਹੋ ਕੇ। ਭਾਈ ਦਿਖਾਓ ਬੁਟੀਕ ਸਟੂਡੀਓ,
ਆਹ ਦੇਖੋ ਜੀ ਬੁਟੀਕ ਸਟੂਡੀਓ, ਸਾਰਾ ਪਲੇਨ ਬੁਟੀਕ ਦੇ ਬੁਟੀਕਾਂ ਵਾਸਤੇ ਸਪੈਸ਼ਲ ਪਲੇਨ ਬੁਟੀਕ ਸਾਰੇ ਸਟੱਫ ਹੈਗੇ ਆ ਜੀ।
ਪਲੇਨ ਸਟੂਡੀਓ ਜੀ।
ਸ਼ਿਮਰ ਹੈ, ਕਰੇਬ ਹੈ, ਜਾਰਜਟ ਹੈ, ਸਾਰੇ ਸਟੱਫ ਮਿਲਣਗੇ। 50 ਆਫ ਤੇ ਮੇਲਾ ਲੱਗ ਚੁੱਕਿਆ ਵੀਰੇ, ਬਹੁਤ ਘੱਟ ਰੇਟਾਂ ਤੇ 50 ਆਫ ਤੇ 24-2400 ਵਾਲੇ 1200 ਚ ਸੂਟ ਦੇਣ ਜਾ ਰਹੇ ਆ। ਜਾਰਜਟ ਦੇ ਮਿਲ ਜਾਣਗੇ, ਆ ਦੇਖੋ ਟਿਸ਼ੂ ਕ੍ਰੈਸ਼ ਦੇ ਮਿਲ ਜਾਣਗੇ, ਨਵੇਂ ਫੈਬਰਿਕ ਆਏ ਆ ਬਹੁਤ ਸੋਹਣੇ। ਪ੍ਰਦੀਪ ਜੀ ਦੱਸਿਓ।
ਮੈਂ ਕਹਿੰਦਾ ਜੀ ਇੰਨੀਆਂ ਆਈਟਮਾਂ ਲੈ ਕੇ ਆਇਆ, ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ, ਮਨ ਖੁਸ਼ ਹੋ ਜਾਊਗਾ। ਪਲੇਨ ਦੀਆਂ ਇੰਨੀਆਂ ਆਈਟਮਾਂ ਲੈ ਕੇ ਆਇਆ ਤੁਹਾਡੇ ਵਾਸਤੇ, ਬਿਲਕੁਲ ਡਿਫਰੈਂਟ ਡਿਫਰੈਂਟ, ਬਿਲਕੁਲ ਹਟ ਕੇ। ਪਲੇਨ ਸਟੂਡੀਓ ਤੁਹਾਡਾ ਸਵਾਗਤ ਹੈ, welcome ਜੀ। ਤੁਹਾਡੇ ਵਾਸਤੇ, ਭੈਣਾਂ ਵਾਸਤੇ ਲੈ ਕੇ ਆਏ ਆਪਾਂ ਨਵੀਆਂ ਚੀਜ਼ਾਂ।
ਭਾਜੀ ਇੰਨੇ ਕਲਰ ਕਿਸੇ ਕੋਲ ਵੀ ਨਹੀਂ, ਹੋਲਸੇਲ ਕੋਲ ਵੀ ਨਹੀਂ ਹੋਣੇ ਜਿੰਨੇ ਰੰਗ ਆਪਣੇ ਕੋਲ ਪਏ ਆ।
ਹੋਲਸੇਲ ਕੋ ਮੈਂ ਕਹਿੰਦਾ ਇੰਨੀ ਵੈਰਾਈਟੀ ਸਾਡੇ ਸਟੂਡੀਓ 'ਚ।
ਦੇਖੋ
Welcome ਜੀ, ਪਲੇਨ ਸਟੂਡੀਓ welcome. ਸਾਡੇ ਕੋਲ ਮਿਲਣ ਜਾ ਰਹੀਆਂ ਨਵੀਆਂ ਨਵੀਆਂ ਚੀਜ਼ਾਂ ਜੀ। ਆ ਲਓ ਭਾਜੀ, ਚੈੱਕ ਕਰੋ ਪਹਿਲਾਂ ਜੀ, ਇਹ ਕਲਾਸ ਆਈਟਮ ਜੀ ਦੇ ਉੱਪਰ ਭਾਜੀ, ਪਿਓਰ ਟਿਸ਼ੂ ਦੇ ਉੱਪਰ ਹੈ, ਇਹ ਕਲਾਸ ਪੀਸ ਹੈ ਜੀ। 1550 ਰੁਪਏ ਦਾ 5 ਮੀਟਰ ਸੂਟ ਹੈ। ਕਲਰ ਕਿੰਨੇ ਮਿਲਣਗੇ ਭਾਜੀ?
ਕਲਰ ਭਾਜੀ ਇਹ ਚ 10 ਮਿਲਣਗੇ, ਆ ਸਾਰੇ ਕਲਰ ਡਿਜ਼ਾਈਨ ਇਹਨਾਂ 'ਚ ਹੀ ਆ ਭਾਜੀ।
10 ਕਲਰ ਮਿਲਣਗੇ ਜੀ।
ਇਹ 'ਚ ਡਿਜ਼ਾਈਨ ਵੀ ਆਏ ਆ, ਕਲਰ ਵੀ ਆਏ ਆ। ਦੇਖੋ ਬਹੁਤ ਸੋਹਣਾ ਆਰਟੀਕਲ ਆਇਆ ਹੈ, ਟਿਸ਼ੂ ਸ਼ਿਮਰ ਹੈ, ਸੈਲਫ ਤੇ ਆਈ ਹੈ, ਪਲੇਨ ਨਹੀਂ ਸੈਲਫ ਤੇ ਆਈ ਹੈ ਭਾਜੀ। ਅੱਧੇ ਰੇਟ 50 ਆਫ ਤੇ ਮੇਲਾ ਲੱਗ ਚੁੱਕਿਆ ਹੈ। ਉਦੋਂ ਬਾਅਦ ਦਿਖਾਵਾਂ ਤੁਹਾਨੂੰ ਆਹ ਚੀਜ਼ ਆ ਲਓ, ਆਹ ਲਾਈਨਿੰਗ ਬੇਸ ਆਇਆ ਜੀ ਕ੍ਰਸ਼ ਟਿਸ਼ੂ ਤੇ, ਬਹੁਤ ਸੋਹਣਾ ਆਰਟੀਕਲ ਆਇਆ ਹੈ ਪਲੇਨ ਤੇ 5 ਮੀਟਰ ਸੂਟ ਸਿਰਫ 750 ਰੁਪਏ ਦਾ, 1500 ਦਾ ਬਾਜ਼ਾਰ 'ਚ ਵਿਕਦਾ ਭਾਜੀ, ਆਪਣੇ 50 ਆਫ ਤੇ ਲੱਗ ਚੁੱਕਿਆ 750 ਦਾ।
ਉਹ ਜਿੰਨੀਆਂ ਵੀ ਆਈਟਮਾਂ ਆਣਗੀਆਂ ਸਾਰੀਆਂ ਨਵੀਆਂ ਆਣਗੀਆਂ, ਜਿੰਨੇ ਵੀ ਡਿਜ਼ਾਈਨ ਆਣਗੇ ਸਾਰੇ ਨਵੇਂ ਆਣਗੇ, ਕ੍ਰਸ਼ ਦੇ ਉੱਪਰ ਆਣਗੇ, ਡੈਬੀ ਦੇ ਉੱਪਰ ਆਣਗੇ, ਪ੍ਰਿੰਟ ਦੇ ਉੱਪਰ ਆਣਗੇ, ਪਲੇਨ ਦੇ ਉੱਪਰ ਆਣਗੇ, ਬਨਾਰਸੀ ਦੇ ਉੱਪਰ ਆਣਗੇ, ਖੀਂਗ ਖਾਂਗ ਦੇ ਉੱਪਰ ਆਣਗੇ। ਸਾਰੇ ਡਿਜ਼ਾਈਨ ਨਵੇਂ ਦੇਵਾਂਗੇ ਜੀ। ਸਾਡਾ ਵਾਅਦਾ ਹੈ, ਤੁਹਾਨੂੰ ਜਿਹੜੀ ਆਈਟਮ ਬਾਜ਼ਾਰ 'ਚ ਨਹੀਂ ਮਿਲੇਗੀ ਪਲੇਨ, ਆਪਣੇ ਕੋਲ ਮਿਲੇਗੀ, ਉਹ ਮਿਲੇਗੀ 50 ਆਫ ਤੇ। ਜਿਵੇਂ ਕਿ ਮੇਰਾ ਆਹ ਆਰਟੀਕਲ ਹੈ, ਆਲ ਓਵਰ ਸੂਟ ਦਿਖਾ ਰਿਹਾ 5-5 ਮੀਟਰ ਦੇ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਭਾਜੀ। 50% ਡਿਸਕਾਊਂਟ ਤੇ ਨਵੀਆਂ ਚੀਜ਼ਾਂ, ਸਰਦਾਰੀ ਆਈਟਮਾਂ, ਡਿਫਰੈਂਟ ਚੀਜ਼ਾਂ। ਆਏ ਭਾਜੀ, ਕ੍ਰਸ਼ ਤੇ ਲੈ ਕੇ ਆਏ 50 ਆਫ ਤੇ ਸਰਦਾਰੀ item, 5 metre suit all over, ਬਹੁਤ ਘੱਟ ਰੇਟਾਂ ਤੇ ਜੀ। ਨਵੀਆਂ ਚੀਜ਼ਾਂ, ਬਿਲਕੁਲ ਹਟ ਕੇ ਚੀਜ਼ਾਂ, ਬਿਲਕੁਲ ਡਿਫਰੈਂਟ ਚੀਜ਼ਾਂ, ਬਿਲਕੁਲ ਲੇਟੈਸਟ ਚੀਜ਼ਾਂ, ਬਿਲਕੁਲ ਲੇਟੈਸਟ ਚੀਜ਼ਾਂ ਜੀ। ਆਲ ਓਵਰ ਸੂਟ ਹੈ, 5 ਮੀਟਰ ਸੂਟ ਹੈ, ਕ੍ਰਸ਼ ਦਾ ਸੂਟ ਹੈ, ਗੋਲਡਨ ਬਣਿਆ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਭਾਜੀ। ਅਗਲਾ ਆਰਟੀਕਲ ਕੀ ਭਾਜੀ?
ਭਾਜੀ, ਸੈਲਫ ਤੇ ਆ ਦੇਖੋ, ਪ੍ਰਿੰਟ ਤੇ ਆਇਆ, ਸੈਲਫ ਤੇ, ਪਿਓਰ ਤੇ। ਆ ਲੋ, ਇਹ ਵੀ ਤੁਹਾਨੂੰ 50 ਆਫ ਤੇ ਮਿਲ ਜੂਗਾ। ਮੇਲਾ ਲੱਗ ਚੁੱਕਿਆ ਜੀ 50 ਆਫ ਤੇ, ਜਿਹੜਾ ਮਰਜ਼ੀ ਲੈ ਲਓ। ਪਲੇਨ 5 ਮੀਟਰ ਸੂਟ, ਸੈਲਫ ਮਿਲ ਜੂ, ਪਲੇਨ ਮਿਲ ਜੂ। ਇਹ 1750 ਦਾ, ਸੌਰੀ, 3400 ਵਾਲਾ 1700 ਚ। ਇਹ ਚ ਕਲਰ ਵੀ 10 ਮਿਲ ਜਾਣਗੇ ਭਾਜੀ। ਆ ਕਲਰ ਚਾਰਟ ਆਏ ਆ ਇਹ 'ਚ ਬਹੁਤ ਸੋਹਣੇ। ਉਸ ਤੋਂ ਬਾਅਦ ਆ ਜਾਓ ਜੀ, ਅਗਲਾ ਆਰਟੀਕਲ ਆ ਲਓ। ਇਹ ਲਾਈਨਿੰਗ, ਵੀਵਿੰਗ ਲਾਈਨਿੰਗ ਚ ਬਣਿਆਗਾ, ਬਹੁਤ ਸੋਹਣਾ ਬੇਸ ਆਇਆ ਹੈ। ਕਿਸੇ ਮੇਰੀ ਭੈਣ ਨੇ ਬੁਟੀਕ ਦੇ ਸੂਟ ਲੈ ਕੇ ਜਾਣੇ ਆ, ਕਿਸੇ ਭੈਣ ਨੇ ਉਹ ਪਲੇਨ ਤੇ ਕਢਾਈ ਕਰਾਣੀ ਹੈ, ਲੈਸਾਂ ਲਾਣੀਆਂ, ਜਲਦ ਤੋਂ ਜਲਦ ਪਹੁੰਚੋ ਗੋਠੀ ਵਾਲਿਆਂ ਦੇ। ਅੱਧੇ ਰੇਟ 700 ਰੁਪਏ ਦਾ ਭਾਜੀ।
ਅਗਲਾ ਆਰਟੀਕਲ ਹੈ ਭਾਜੀ ਰਿਮਝਿਮ ਸਪਾਰਕਿੰਗ, 500 ਰੁਪਏ ਦਾ ਸੂਟ, 50 ਕਲਰ, 500 ਰੁਪਏ ਦਾ ਸੂਟ, 50 ਕਲਰ ਭਾਜੀ ਰਿਮਝਿਮ ਦੇ ਉੱਪਰ। ਬਿਲਕੁਲ ਲੇਟੈਸਟ ਚੀਜ਼ ਹੈ, ਬਹੁਤ ਸ਼ਾਨਦਾਰ ਆਰਟੀਕਲ ਹੈ। ਉਸ ਤੋਂ ਅਗਲਾ ਆਰਟੀਕਲ ਆ ਗਿਆ ਪਿਓਰ ਕਰੇਪ ਜੀ। ਆਹ ਪਿਓਰ ਕਰੇਪ ਦੇ ਕਲਰ ਪਏ ਨੇ ਜਿੰਨੇ ਕਲਰ। ਪਲੇਨ ਸਟੂਡੀਓ ਤੁਹਾਡਾ ਸਵਾਗਤ ਹੈ, welcome ਜੀ। ਬਿਲਕੁਲ ਲੇਟੈਸਟ ਚੀਜ਼ਾਂ ਲੈ ਕੇ ਆਏ ਆ। ਆਹ ਸਾਰਾ ਪਲੇਨ ਸਟੂਡੀਓ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ, plain georgette, plain crush, plain lycra, plain khadi, plain self, plain ਬੋਟਿਸ। ਆ ਲੋ ਕ੍ਰਸ਼ ਸਿਮਰ, ਬਿਲਕੁਲ ਲੇਟੈਸਟ ਚੀਜ਼, ਬਿਲਕੁਲ ਹਟ ਕੇ ਚੀਜ਼। ਆ ਲੋ ਜੀ, ਬਨਾਰਸੀ ਬੂਟੀ ਸੈਲਫ ਟਿਸ਼ੂ, ਬਿਲਕੁਲ ਹਟ ਕੇ। ਆ ਲੋ ਭਾਜੀ, ਬਨਾਰਸੀ ਬੂਟੀ ਸੈਲਫ ਦੇ ਉੱਪਰ ਨਵੀਆਂ ਨਵੀਆਂ ਚੀਜ਼ਾਂ ਮਿਲਣਗੀਆਂ 50।
ਜੀ ਜਿਹੜਾ ਡਿਜ਼ਾਈਨ ਦੇਖ ਰਹੇ ਹੋ ਨਾ ਵੀਰੇ, ਕਟਦਾਣੇ ਦੇ ਉੱਪਰ ਆ ਚੁੱਕਿਆ ਹੈ। ਹੈਂਡ ਵਰਕ ਦਾ ਸੂਟ, ਨਵੀਂ ਚੀਜ਼ ਆ ਚੁੱਕੀ ਹੈ। ਸ਼ੈਡੋ ਵਰਕ ਦਾ ਬਾਰਡਰ ਹੈ ਜੀ, ਬਹੁਤ ਸੋਹਣੀ ਚੀਜ਼ ਹੈ। ਇਹ ਆਪਾਂ ਤੁਹਾਨੂੰ ਰੇਟ ਦਵਾਂਗੇ ਵੀਰੇ, ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਆ ਚੁੱਕਿਆ ਆਪਣੇ ਕੋਲੇ। ਨਵੇਂ ਬੇਸ ਦੇ ਉੱਪਰ ਹੈ ਪੀਸ ਵੀਰੇ, ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ ਹੈ। ਤੇ ਡਿਜ਼ਾਈਨ, ਹਾਂਜੀ ਵੀਰ ਜੀ। ਲਓ ਜੀ, ਆ ਪ੍ਰਦੀਪ ਜੀ ਕਸਟਮਰ ਅਟੈਂਡ ਕਰ ਰਿਹਾ ਸਵੇਰੇ ਸਵੇਰੇ। ਪ੍ਰਦੀਪ ਜੀ, ਕੀ ਰੇਟ ਆ ਚੁੱਕਿਆ ਸੂਟ ਇਹ?
ਇਹ ਭਾਈ ਸਾਹਿਬ 1950, 4200 ਦਾ।
1950 ਕੇ?
1950 ਦਾ।
ਪਹਿਲਾਂ 1950, ਹੁਣ 1750 ਹੋ ਚੁੱਕਿਆ।
ਹੋਰ ਘਟ ਗਿਆ।
ਹਾਂਜੀ। ਲਓ ਜੀ, 1950 ਸੀ ਪਹਿਲਾਂ, ਹੁਣ 1750, ਹੋਰ ਘਟ ਗਿਆ।
200 ਹੋਰ ਘਟ ਗਿਆ ਜੀ।
3500 ਵਾਲਾ ਸੂਟ 1750 ਰੁਪਏ। ਤੇ ਆ ਕਲਰ ਚਾਰਟ ਦੇਖੋ ਜੀ, ਇਹ 'ਚ ਕਲਰ ਕਿਹੜੇ ਕਿਹੜੇ ਬੇਟਾ?
ਚਾਰ ਚਾਰ ਕਲਰ ਹੈ ਜੀ, ਚਾਰ ਕਲਰ ਦਾ ਸੈੱਟ ਹੈ। ਸ਼ੈਡੋ ਵਰਕ ਦਾ ਸੂਟ ਆ ਚੁੱਕਾ ਕਰਦਾਨ ਦੇ ਵਿੱਚ। ਇਹ ਵੀਰੇ ਆਪਾਂ ਨਾਰਮਲ ਫੰਕਸ਼ਨ ਅਟੈਂਡ ਕਰਨਾ, ਕੋਈ ਬਾਹਰ ਅੰਦਰ ਜਾਣਾ, ਕੋਈ ਦਾਜ ਐਂਡ ਵਰੀ ਦਾ ਨਾਰਮਲ ਸੂਟ ਬਣਾਉਣਾ ਵੀਰੇ, ਸੂਟ ਬਹੁਤ ਸੋਹਣਾ ਆ ਚੁੱਕਿਆ। ਫੰਕਸ਼ਨ ਅਟੈਂਡ ਕਰਨਾ, ਚੀਜ਼ਾਂ ਬਹੁਤ ਪਿਆਰੀਆਂ ਆ ਚੁੱਕੀਆਂ। ਆਹ ਦੇਖੋ ਜੀ, ਸਾਰੇ ਆਰਟੀਕਲ ਆਪਣੇ ਕੋਲ ਇਸੇ ਤਰ੍ਹਾਂ ਦੇ ਆਏ ਹੋਏ ਆ, ਜਿਵੇਂ ਕਿ ਚਨੂਨ ਸ਼ਫੂਨ ਦਾ ਬੇਸ ਆ ਜਾਊਗਾ, ਔਰਗੈਂਜ਼ਾ ਦਾ ਬੇਸ ਆ ਜਾਊਗਾ, ਸ਼ਿਮਰ ਦਾ ਬੇਸ ਆ ਜਾਊਗਾ, ਜਲਪਰੀ ਕੱਪੜਾ ਜਿਵੇਂ ਮਖਮਲੀ ਚੱਲ ਰਹੀ ਹੈ, ਇਸ ਤਰ੍ਹਾਂ ਦੇ ਜਿਵੇਂ ਆਪਾਂ ਕਹਿ ਦਈਏ, ਜਿਵੇਂ ਆਹ ਦੇਖੋ ਟੈਬੀ ਕ੍ਰਸ਼ ਚੱਲ ਰਹੀ ਹੈ। ਕੱਪੜੇ ਬਹੁਤ ਸੋਹਣੇ ਆਏ ਹੋਏ ਆ ਜੀ। ਆ ਲਓ, 2050 ਰੁਪਏ ਰੇਂਜ ਦੇ ਵਿੱਚ ਹੈ ਜੀ, 2050 ਰੁਪਏ ਰੇਂਜ ਦੇ ਵਿੱਚ ਸੂਟ ਹੈ। ਪੂਰਾ ਫੋਰ ਸਾਈਡ ਦੁਪੱਟਾ ਔਰਗੈਂਜ਼ਾ ਦਾ ਤੇ ਚੀਜ਼ ਦੇਖੋ ਜੀ ਕਿੱਡੀ ਪਿਆਰੀ ਹੈ। ਸਾਰਾ ਨੈਕ ਦੇ ਉੱਪਰ ਕੰਮ ਹੈ ਵੀਰੇ, ਧਾਗੇ ਦਾ ਕੰਮ ਹੈ, ਕਰੋਸ਼ੀਏ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ। ਡਿਜ਼ਾਈਨਰ ਚੀਜ਼ਾਂ ਆ ਚੁੱਕੀਆਂ 2050 ਰੁਪਏ ਰੇਂਜ ਦੇ ਵਿੱਚ। ਆ ਸਾਰੇ ਕਲਰ ਚਾਰਟ ਇਹਦੇ ਵਿੱਚ ਮਿਲ ਜਾਣਗੇ ਆਪਾਂ ਨੂੰ। ਚਾਰ ਚਾਰ ਕਲਰ ਤਕਰੀਬਨ ਹਰ ਇੱਕ ਸੂਟ ਦੇ ਵਿੱਚ ਆਪਾਂ ਨੂੰ ਮਿਲਣਗੇ। ਆ ਲਓ ਜੀ, ਇਹਦੇ ਵਿੱਚ ਪੰਜ ਕਲਰ ਆਏ ਆ ਕਿ ਚਾਰ ਆ ਵੀਰੇ? ਚਾਰ ਪੰਜ ਕਲਰ ਇਹ ਚ ਆਏ ਹੋਏ ਆ ਜੀ। ਨਵੀਆਂ ਚੀਜ਼ਾਂ ਆਈਆਂ ਹੋਈਆਂ ਵੀਰੇ। ਇਹ ਸਾਰੇ ਡਿਜ਼ਾਈਨ ਤੁਹਾਨੂੰ ਸਿਰਫ ਗੋਠੀ ਵਰਲਡ ਵਾਈਡ ਦੇ ਮਿਲਣੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ। ਤੁਹਾਨੂੰ ਇੱਥੇ ਹੀ ਮਿਲਣੀ ਹੈ ਗੋਠੀ ਵਰਲਡ ਵਾਈਡ ਦੇ, ਚੀਜ਼ਾਂ ਨਵੀਆਂ ਤੇ ਰੇਟ ਸਿਰਫ ਇਹਦਾ ਹੈਗਾ 400 ਰੁਪਏ। 400 ਰੁਪਏ ਦੇ ਵਿੱਚ ਹੈ। ਆਹ ਡਿਜ਼ਾਈਨਿੰਗਾਂ ਦੇਖੋ ਨਵੀਆਂ ਆਈਆਂ ਹੋਈਆਂ, ਸਾਰੇ ਡਿਜ਼ਾਈਨ ਨਵੇਂ ਆ। ਕੱਲਾ ਕੱਲਾ ਫਲਾਵਰ ਛਾਂਟ ਕੇ ਲੈ ਜਾਓ ਜੀ। ਇਹ ਸਾਰੇ ਡਿਜ਼ਾਈਨ ਨਵੇਂ ਆਏ ਹੋਏ ਆ, ਗੋਠੀ ਵਰਲਡ ਵਾਈਡ ਦੇ ਆਏ ਹੋਏ ਆ। ਰੇਟ ਬਹੁਤ ਘੱਟ ਨੇ, 50% ਆਫ ਦੇ ਰੇਟ ਨੇ। ਹੁਣ ਇੱਕ ਆਹ ਚੀਜ਼ ਆਈਆਂ ਹੋਈਆਂ ਜੀ, ਆ ਲਓ, ਬ੍ਰਾਂਡਡ ਕੰਪਨੀ, ਜਿਵੇਂ ਕਿ ਰਾਮਟੈਕਸ ਦੇ ਪੀਸ ਹੁੰਦੇ ਆ, ਰਸ਼ੀਆ ਦੇ ਪੀਸ ਹੁੰਦੇ ਆ। ਪ੍ਰਿੰਟ ਦੇਖੋ ਜੀ ਕਿੱਡੇ ਸੋਹਣੇ ਆ। ਲਓ ਜੀ, ਪ੍ਰਿੰਟ ਦੇਖੋ ਕਿੱਡੇ ਸੋਹਣੇ ਪ੍ਰਿੰਟ ਆ ਚੁੱਕੇ ਆ ਜੀ। ਰੇਟ ਬਹੁਤ ਘੱਟ ਆ ਚੁੱਕਿਆ ਜੀ, 450-400 ਰੁਪਏ ਦੇ ਸੂਟ ਹੈ, 450-400 ਦੇ। ਇਹ ਤੋਂ ਇਲਾਵਾ ਆਪਾਂ ਨੂੰ ਪੀਸ ਹੋਰ ਵੀ ਮਿਲ ਜਾਣਗੇ, ਜਿਵੇਂ ਕਿ ਰਾਮਟੈਕਸ ਬ੍ਰਾਂਡ ਦੇ ਆਉਂਦੇ ਆ ਜੀ, ਕੋਈ ਆਪਾਂ ਕਹਿ ਦਈਏ ਰਸ਼ੀਆ ਦੇ ਆਉਂਦੇ ਆ ਜੀ। ਕੁਆਲਿਟੀਆਂ ਵਗੈਰਾ ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ। ਹੁਣ ਆ ਜਾਓ ਜੀ, ਆ ਲਓ, ਆ ਪਿਓਰ ਬ੍ਰਾਂਡਡ ਸੂਟ ਆ ਚੁੱਕੇ ਆਪਣੇ ਕੋਲੇ। ਕੋਈ ਬੁਰ ਨਹੀਂ ਆਉਂਦੀ, ਕੋਈ ਖਰਾਬ ਨਹੀਂ ਹੁੰਦੇ, ਕੋਈ ਧੋਈ ਚਲੋ ਪਾਈ ਚਲੋ, ਨਾ ਰੰਗ ਖਰਾਬ ਹੋਵੇ ਨਾ ਕੁਛ ਹੋਵੇ ਵੀਰੇ। ਚੀਜ਼ਾਂ ਨਵੀਆਂ, 950 ਰੁਪਏ ਰੇਂਜ ਦੇ ਵਿੱਚ ਹੈ, 750 ਰੁਪਏ ਰੇਂਜ ਦੇ ਵਿੱਚ ਹੈ, 950 ਰੁਪਏ ਰੇਂਜ ਦੇ ਵਿੱਚ ਹੈ। ਇਸ ਤਰ੍ਹਾਂ ਦੀ ਵੈਰਾਈਟੀ ਵੀ ਆਪਾਂ ਨੂੰ ਬਹੁਤ ਮਿਲ ਜੂਗੀ ਗੋਠੀ ਵਰਲਡ ਵਾਈਡ ਦੇ। ਵੈਲਵਟ ਦੇ ਵਿੱਚ ਆਪਣੇ ਕੋਲੇ ਆਰਟੀਕਲ ਆ ਚੁੱਕਿਆ, ਵੈਲਵਟ ਦੇ ਵਿੱਚ ਵੀ ਦਿਖਾਊਂਗਾ। ਆਹ ਦੇਖੋ ਜੀ, ਆਹ ਆ ਚੁੱਕਿਆ ਕੋਟਰੇਜ ਵੈਲਵਟ, ਕੋਟਰੇਜ ਵੈਲਵਟ ਆ ਚੁੱਕੀ ਆਪਣੇ ਕੋਲੇ। ਕੁਆਲਿਟੀ ਬਹੁਤ ਸੁਪੀਰੀਅਰ ਆ ਵੀਰੇ, ਨਵੀਂ ਚੀਜ਼ ਆ ਚੁੱਕੀ ਆ, ਪ੍ਰਿੰਟ ਬਹੁਤ ਸੋਹਣਾ ਜੀ। ਰੇਟ ਸਿਰਫ 1150 ਸੂਟ ਦੇ ਦੇਣਾ ਜੀ ਆਪਾਂ, ਸਿਰਫ 1150। ਆ ਲਓ ਜੀ, ਆ ਵੈਲਵਟ ਦੇ ਵਿੱਚ ਆ ਚੁੱਕਿਆ, ਆ ਵੈਲਵਟ ਦੇ ਵਿੱਚ ਵੀ ਆ ਚੁੱਕੀ ਹੈ ਡਿਜ਼ਾਈਨ। ਆ ਲਓ ਜੀ, ਕੋਟਰੇ ਦੇ ਵਿੱਚ ਮੈਚਿੰਗ ਆ ਚੁੱਕੀ ਹੈ ਏਕੇ ਟੈਕਸ ਦੀ, ਕੋਟਰੇ ਦੇ ਵਿੱਚ ਮੈਚਿੰਗ। ਐਦੂ ਇਲਾਵਾ ਡਿਜ਼ਾਈਨਿੰਗ ਆਪਾਂ ਨੂੰ ਦਾਜ ਐਂਡ ਵਰੀ ਦੇ ਵਿੱਚ ਚਾਹੀਦੇ, ਉਹ ਵੀ ਸੂਟ ਮਿਲ ਜਾਣਗੇ। ਤੇ ਨਾਰਮਲ ਘਰੇ ਪਾਉਣ ਨੂੰ ਪ੍ਰਿੰਟ ਚਾਹੀਦੇ ਆ, ਨਾਰਮਲ ਘਰੇ ਪਾਉਣ ਨੂੰ ਪ੍ਰਿੰਟ ਚਾਹੀਦੇ ਆ। ਦੇਖੋ ਜੀ, ਆਹ ਵੂਲ ਦੇ ਸੂਟ ਆ ਚੁੱਕੇ ਆਪਣੇ ਕੋਲੇ, ਗਰਮ ਚੈੱਕ ਦੇ ਵਿੱਚ ਆ ਚੁੱਕੇ ਆ। ਕੋਈ ਵੀਰੇ ਤੁਸੀਂ ਨਾਰਮਲ ਨਾਈਟ ਸੂਟ ਬਣਾਉਣਾ ਹੈ, ਪੂਰਾ ਸੂਟ ਆਲ ਓਵਰ, ਅੱਜ ਕੱਲ੍ਹ ਟ੍ਰੈਂਡ ਬਹੁਤ ਚੱਲ ਰਿਹਾ ਵੀਰੇ, ਆਲ ਓਵਰ ਸੂਟ ਦਾ ਟ੍ਰੈਂਡ ਚੱਲ ਰਿਹਾ। ਜਿਹੜਾ ਰੇਟ ਦੇ ਦਾਂਗੇ ਕੋਈ ਨਹੀਂ ਦੇ ਸਕਦਾ, ਸਿਰਫ 200 ਰੁਪਏ ਦਾ ਸੂਟ ਹੈ। ਆ ਸਾਰੇ ਆਰਟੀਕਲ ਨਵੇਂ ਆਏ ਹੋਏ ਆ, ਇਹ ਅੱਜੋ ਅੱਜ ਦੀ ਡਿਜ਼ਾਈਨਿੰਗ ਹੈ ਵੀਰੇ, ਐ ਨਹੀਂ ਪਤਾ ਰਹਿਣ ਕਿ ਨਾ ਰਹਿਣ ਪੀਸ, ਪੀਸ ਬਹੁਤ ਥੋੜੇ ਆ, ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਚੀਜ਼ ਆ ਚੁੱਕੀ ਹੈ। ਸਿਰਫ 200 ਰੁਪਏ ਦਾ ਸੂਟ ਹੈ, ਚੈੱਕ ਦੇ ਵਿੱਚ ਡਿਜ਼ਾਈਨਿੰਗ ਆ ਚੁੱਕੀ ਹੈ। ਬਰੀਕ ਚੈੱਕ ਮਿਲ ਜੂਗਾ, ਮੋਟਾ ਚੈੱਕ ਮਿਲ ਜੂ, ਹਰ ਇੱਕ ਤਰ੍ਹਾਂ ਦੇ ਚੈੱਕ। ਸੂਟ ਸਿਰਫ 200 ਰੁਪਏ ਦਾ। ਇਹ ਚੀਜ਼ਾਂ ਬਹੁਤ ਸੋਹਣੀਆਂ ਆਈਆਂ ਹੋਈਆਂ ਵੀਰੇ। ਵਿੰਟਰ ਦੇ ਵਿੱਚ ਆਪਣੇ ਕੋਲ ਕੁਆਲਿਟੀ ਹੋਣਾ। ਸ਼ੰਕਰ ਦਾ ਬ੍ਰਾਂਡ ਹੈ ਜੀ, ਅਲਪਾਈਨ ਦੇ ਵਿੱਚ ਆ ਚੁੱਕਿਆ, ਐਂਟੀ ਪੀਲਿੰਗ ਕੱਪੜਾ ਹੈ ਵੀਰੇ, ਬੋਰ ਨਹੀਂ ਆਊਗੀ। ਐਂਟੀ ਪੀਲਿੰਗ ਕੱਪੜਾ, ਬੋਰ ਨਹੀਂ ਆਊਗੀ। ਸ਼ੰਕਰ ਬ੍ਰਾਂਡ ਦਾ 450 ਰੁਪਏ ਦੇ ਵਿੱਚ ਸੂਟ ਆ। ਸਾਰੀਆਂ ਧਾਂਗਾਂ ਲੱਗੀਆਂ ਹੋਈਆਂ ਵੀਰੇ। ਡਿਜ਼ਾਈਨਿੰਗ ਦੇਖੋ ਜੀ, ਆ ਸਾਰੇ ਬ੍ਰਾਈਟ ਚਾਰਟ, ਲਾਈਟ ਚਾਰਟ, ਹਰ ਇੱਕ ਤਰ੍ਹਾਂ ਦੇ ਸੂਟ ਮਿਲ ਜਾਣਗੇ ਤੁਹਾਨੂੰ। ਇਹ ਮਿਲਣੇ ਸਿਰਫ ਤੁਹਾਨੂੰ ਗੋਠੀ ਵਰਲਡ ਵਾਈਡ ਦੀ ਹੈ। ਇੱਧਰ ਦਿਖਾ ਦਿਓ ਵੀਰ ਜੀ। ਆ ਦੇਖੋ ਜੀ, ਆ ਸਾਰੇ ਨਾਰਮਲ ਚਾਰਟ ਦੇ ਵਿੱਚ ਆਪਣੇ ਕੋਲ ਹੋਰ ਆਰਟੀਕਲ ਵੀ ਆਏ ਹੋਏ ਆ। ਲਓ ਜੀ, ਹੁਣ ਆ ਮੈਚਿੰਗ ਆਈ ਹੋਈ ਹੈ ਜੀ ਆਪਣੇ ਕੋਲ। ਵੈਲਵਟ ਦੇ ਵਿੱਚ ਕਾਟਰੇਜ ਦੀ ਲੁੱਕ ਦੇ ਵਿੱਚ ਆਪਣੇ ਕੋਲ ਆ ਚੁੱਕਿਆ, ਮੈਚਿੰਗ ਡਿਜ਼ਾਈਨਰ ਸੂਟ ਹੈ ਵੀਰੇ। ਆ ਲਓ, ਫਲਾਵਰ ਦੇ ਨਾ ਜੀ, ਬਨਾਰਸੀ ਟਾਈਪ ਆਪਣੇ ਕੋਲੇ ਸੂਟ ਆ ਚੁੱਕਿਆ ਵੂਲਨ ਦੇ ਵਿੱਚ। ਆ ਸੇਮ ਆਰਟੀਕਲ ਦਿੱਤਾ ਹੋਇਆ ਵੀਰੇ। ਬਾਜ਼ਾਰ ਦੇ ਵਿੱਚ ਵਿਕੀ ਜਾਂਦਾ ਵੀਰੇ 2000, 1850, 1750, ਆਪਾਂ ਸਿਰਫ 800 ਰੁਪਏ ਦਾ ਦੇ ਦੇਣਾ ਸੂਟ। 1600 ਵਾਲਾ ਸੂਟ ਹੈ, 50% ਆਫ ਕਰਕੇ 800 ਰੁਪਏ ਦੇ ਵਿੱਚ ਆਪਾਂ ਦੇ ਦਾਂਗੇ ਸੂਟ ਜੀ। ਡਿਜ਼ਾਈਨਿੰਗ ਵਗੈਰਾ ਬਹੁਤ ਮਿਲ ਜੂ। ਆ ਕਲਰ ਚਾਰਟ ਲੱਗੇ ਹੋਏ ਆ ਇਹਨਾਂ ਵਿੱਚ ਜੀ। ਆ ਵੂਲਨ ਦੇ ਆਈਸਕ੍ਰੀਮ ਚਾਰਟ, ਕਾਨੀ ਦੇ ਪ੍ਰਿੰਟ ਲੱਗੇ ਹੋਏ ਆ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂ, ਯਾਨੀ ਕਿ ਆਪਾਂ ਨੂੰ ਲਾਈਟ ਸ਼ੇਡ ਵੀ ਮਿਲ ਜਾਣਗੇ, ਬ੍ਰਾਈਟ ਸ਼ੇਡ ਵੀ ਮਿਲ ਜਾਣਗੇ, ਕੱਪੜੇ ਐਂਟੀ ਪੀਲਿੰਗ ਵੀ ਮਿਲ ਜਾਣਗੇ। ਜਿਨ੍ਹਾਂ ਤੇ ਬੋਰ ਨਹੀਂ ਆਉਂਦਾ, ਉਹ ਵੀ ਕੱਪੜੇ ਆਪਣੇ ਕੋਲ ਅਵੇਲੇਬਲ ਹੈ। ਦੇਖੋ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਰੱਖਣਾ ਸਾਡਾ ਫਰਜ਼ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ ਹੈ। ਹੁਣ ਆਹ ਦੇਖੋ ਜੀ, ਇੱਕ ਸਪਾਰਕਲ ਦੀ ਆਊਟਲਾਈਨਿੰਗ ਕੀਤੀ ਹੋਈ ਹੈ 750 ਰੁਪਏ ਦੇ ਵਿੱਚ। ਇੱਕ ਦੋ ਪੀਸ ਨੇ, ਰੈਕਾਂ ਦੇ ਰੈਕ ਭਰੇ ਪਿਆ ਵੀਰੇ। ਜਲਦੀ ਜਲਦੀ ਆ ਜਾਓ, ਡਿਸਕਾਊਂਟ ਲੱਗ ਚੁੱਕਿਆ ਗੋਠੀ ਵਰਲਡ ਵਾਈਡ ਦੇ। 50% ਆਫ ਸਿਰਫ ਗੋਠੀ ਵਾਲੇ ਦੇ ਸਕਦਾ, ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣਾ। ਜਿਹੜੀ ਡਿਜ਼ਾਈਨਿੰਗ ਅਸੀਂ ਦੇ ਦਾਂਗੇ, ਉਹ ਵੀ ਕਿਤੋਂ ਨਹੀਂ ਮਿਲਣੀ, ਤੇ ਜਿਹੜੇ ਰੇਟ ਅਸੀਂ ਦੇ ਦਾਂਗੇ, ਉਹ ਵੀ ਕਿਤੋਂ ਨਹੀਂ ਮਿਲਣੇ। ਹੁਣ ਆਹ ਦੇਖੋ ਜੀ, 750 ਰੁਪਏ ਦਾ ਸੂਟ ਹੈ, ਟਾਈ ਪੱਟੀ ਸਟਾਈਲ ਦੇ ਵਿੱਚ ਹੈ। ਡਿਜ਼ਾਈਨ ਤੁਹਾਨੂੰ ਮੈਂ ਦਿਖਾ ਦੇਣਾ ਜੀ। ਆਹ ਦੇਖੋ ਜੀ।
ਇਹ ਸ਼ੈਰੀ ਵੀਰੇ ਪ੍ਰਿੰਟ ਆ ਕਿ ਵਰਕ ਆ, ਇਹ ਦੱਸੋ ਪਹਿਲਾਂ।
ਮੇਰੇ ਵੀਰੇ ਵਰਕ ਹੈ, ਵਰਕ ਆ। You side neck the style ਬਣਿਆ ਹੋਇਆ, ਪੈਨਲ ਦੇ ਵਿੱਚ ਟਾਈ ਪੱਟੀ ਸਟਾਈਲ ਵਰਕ ਦਿੱਤਾ ਹੋਇਆ ਹੈ। ਪੂਰੇ ਸੂਟ ਦੇ ਉੱਪਰ ਪੈਨਲ ਦਿੱਤਾ ਹੋਇਆ ਵੀਰੇ। ਤੇ ਜਿਹੜਾ ਇਹਦੇ ਨਾਲ 3 ਮੀਟਰ ਬਾਟਮ ਹੈ ਵੀਰੇ, ਵਧੀਆ ਕੁਆਲਿਟੀ ਦੀ, ਵੂਲ ਦਾ ਸ਼ਾਲ ਸਟਾਲ ਨਾਲ ਦਿੱਤਾ ਹੋਇਆ ਵੀਰੇ। ਤੇ ਰੇਟ ਹੈਗਾ 750 ਰੁਪਏ। ਕਲਰ ਚਾਰਟ ਹਰ ਇੱਕ ਤਰ੍ਹਾਂ ਦੇ ਵਿੱਚ ਮਿਲ ਜਾਣਗੇ। ਆਹ ਦੇਖੋ ਜੀ, ਬ੍ਰਾਈਟ ਚਾਰਟ ਆ ਚੁੱਕਿਆ ਆਪਣੇ ਕੋਲੇ। ਪਲੇਨ ਕੱਪੜੇ ਦੇ ਉੱਪਰ ਡਿਜ਼ਾਈਨਰ ਚੀਜ਼ ਆ ਚੁੱਕੀ ਹੈ ਕੱਟ ਵਰਕ ਬਾਰਡਰ ਦੇ ਵਿੱਚ। ਆਹ ਲਓ ਜੀ, ਵੂਲ ਦਾ ਸ਼ਾਲ ਹੈ ਇਹਦੇ ਨਾਲ ਵੀ, ਜਿਓਮੈਟ੍ਰੀਕਲ ਦੇ ਵਿੱਚ 3-3 ਮੀਟਰ ਸਲਵਾਰਾਂ ਨਾਲ ਸੋਹਣੀਆਂ ਚੀਜ਼ਾਂ। ਤੁਹਾਡੀ ਚੁਆਇਸ ਹੈ ਜੀ, ਪਲਾਜ਼ੋ, ਟਰਾਊਜ਼ਰ, ਸਲਵਾਰ ਵਗੈਰਾ ਕੁਝ ਵੀ ਬਣਵਾ ਸਕਦੇ ਹੋ। ਆਹ ਡਿਜ਼ਾਈਨਿੰਗ ਦੇਖੋ ਜੀ, ਆਹ ਸਾਰੀਆਂ ਨਵੀਆਂ ਚੀਜ਼ਾਂ ਆਈਆਂ ਹੋਈਆਂ।
ਸ਼ੈਰੀ ਵੀਰੇ, ਆ ਕਿਹੜਾ ਮਾਲ ਖੰਡਾਈ ਬੈਠੇ ਹੋ, ਕਾਹਦਾ ਢੇਰ ਲਾਈ ਬੈਠੇ ਹੋ?
ਇਹ ਮੇਰੇ ਛੋਟੇ ਵੀਰ, ਵਿੰਟਰ ਦਾ ਮਾਲ ਆ ਚੁੱਕਿਆ ਗੋਠੀ ਵਰਲਡ ਵਾਈਡ ਦੇ। ਬਹੁਤ ਸੋਹਣੇ ਸੂਟ ਆ ਚੁੱਕੇ ਆ, ਰੇਟ ਬਹੁਤ ਘੱਟ ਹੋ ਚੁੱਕੇ 50% ਆਫ ਦੇ ਉੱਪਰ। ਆਹ ਦੇਖੋ, ਅੱਜ ਦਿਖਾਵਾਂ ਤੁਹਾਨੂੰ ਮੈਂ। ਆਹ 1500-1500 ਵਾਲੇ ਸੂਟ ਹੈ, 750 ਰੁਪਏ ਦੇ ਵਿੱਚ ਆ ਚੁੱਕੇ ਆਪਣੇ ਕੋਲੇ। ਦਿਖਾ ਬੇਟਾ, ਜਿਹੜੀ ਡਿਜ਼ਾਈਨਿੰਗ ਨਵੀਂ ਆਈ ਦਿਖਾ, ਕੱਢ ਕੇ ਫੜਾ ਜਿਹੜੇ ਡਿਜ਼ਾਈਨ। ਲਓ ਜੀ, ਇੱਕ ਤਾਂ ਆਹ ਡਿਜ਼ਾਈਨ ਹੈ ਜੀ, ਕਿਹੜੀ ਇੱਕ? ਲਓ ਜੀ, ਫਰੰਟ ਐਂਡ ਬੈਕ ਵਰਕ ਹੈ ਜੀ ਸੂਟ ਦੇ ਉੱਪਰ, 850 ਰੁਪਏ ਦੇ ਵਿੱਚ ਹੈ, ਚੀਜ਼ ਨਵੀਂ ਆ ਚੁੱਕੀ ਹੈ। ਡੈਮੋ ਦਿੱਤਾ ਹੋਇਆ ਉੱਪਰ ਵੀਰੇ, ਨਾਲ ਪੂਰਾ ਸ਼ਾਲ ਸਟੋਲ ਨਾਲ ਦਿੱਤਾ ਹੋਇਆ ਵੀਰੇ। ਹੋਰ ਕਿਹੜੇ ਡਿਜ਼ਾਈਨ ਹੈ ਬੇਟਾ? ਲਓ ਜੀ, ਬੈਗ ਦੇ ਵਿੱਚ ਪੈਕਿੰਗ ਵੀ ਆ ਚੁੱਕੀ ਹੈ, ਬੈਗ ਦੇ ਵਿੱਚ ਪੈਕਿੰਗ ਆ ਚੁੱਕੀ ਹੈ। 750 ਰੁਪਏ ਦੇ ਵਿੱਚ ਰੀਸਟਾ ਕੰਪਨੀ ਦਾ ਬ੍ਰਾਂਡਡ ਸੂਟ ਆ ਚੁੱਕਿਆ ਵੀਰੇ, ਨਾਲ ਟਾਈ ਪੱਟੀ ਸਟਾਈਲ ਤੇ ਸੂਟ ਬਹੁਤ ਸੋਹਣਾ ਹੈ। ਸ਼ਾਲ ਮਲਟੀ ਵੂਲ ਦਾ ਦਿੱਤਾ ਹੋਇਆ ਜੀ, ਮਲਟੀ ਵੂਲ ਦਾ ਸ਼ਾਲ ਦਿੱਤਾ ਹੋਇਆ ਹੈ। ਲੁੱਕ ਵਾਈਜ਼ ਚੀਜ਼ਾਂ ਸੋਹਣੀਆਂ। ਆਹ ਕਲਰ ਚਾਰਟ ਬਹੁਤ ਸੋਹਣੇ ਆਏ ਹੋਏ ਆ। ਲਓ, ਇੱਕ ਆਹ ਚੀਜ਼ ਆਈ ਹੋਈ ਹੈ ਜੀ ਆਈਸਕ੍ਰੀਮ ਚਾਰਟ ਦੇ ਉੱਪਰ, ਲਾਈਟ ਗਰਾਊਂਡ ਦੇ ਉੱਪਰ, 650 ਰੁਪਏ ਦੇ ਵਿੱਚ ਹੈ।
ਬਹੁਤ ਸੋਹਣਾ ਕੰਮ ਆ ਚੁੱਕਿਆ। ਫਿਨਿਸ਼ਿੰਗ ਦੇਖੋ ਸੂਟ ਦੀ ਜੀ, ਤੇ ਆ ਫਿਨਿਸ਼ਿੰਗ ਹੈ ਸੂਟ ਦੀ, ਤੇ ਆ ਨਾਲ ਦਿੱਤੀ ਹੋਈ ਹੈ ਡੈਮੋ। 1300 ਵਾਲਾ ਸਿਰਫ 650 ਰੁਪਏ, 50% ਆਫ ਕਰਕੇ ਡੈਨੀ ਦਿੱਤੀ ਹੈ। ਪੀਸ ਆਹੀ ਨਹੀਂ ਹੈ ਮੇਰੇ ਕੋਲੇ, ਆਹੀ ਪੀਸ ਆ। ਸਾਰੇ ਰੈਕ ਵੀਰੇ ਸਾਰੇ ਵੂਲਨ ਦੇ ਆਏ ਹੋਏ ਆ, ਨਵੀਆਂ ਚੀਜ਼ਾਂ ਆਈਆਂ ਹੋਈਆਂ। ਹੁਣ ਮੈਂ ਤੁਹਾਨੂੰ ਇੱਕ ਚੀਜ਼
ਸ਼ਾਦੀਆਂ ਵਾਸਤੇ ਬਿਲਕੁਲ ਨਵੀਆਂ ਚੀਜ਼ਾਂ ਲੈਣੀਆਂ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ, ਅਸੀਂ ਦੇ ਰਹੇ 50% ਆਫ, 50% ਡਿਸਕਾਊਂਟ। ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਹੈਵੀ ਸੂਟਾਂ ਤੇ 10 ਜਨਵਰੀ ਤੇ 50% ਆਫ ਹੈ ਭਾਜੀ। ਆਹ ਦੇਖੋ, ਡਿਜ਼ਾਈਨ ਚੈੱਕ ਕਰੋ ਭਾਜੀ। ਆਹ ਲਓ, ਡਿਜ਼ਾਈਨ ਚੈੱਕ ਕਰੋ ਜੀ, ਬਿਲਕੁਲ ਲੇਟੈਸਟ ਆ। ਫਰੰਟ ਉੱਪਰ ਹੈਵੀ ਹੈਂਡ ਵਰਕ ਦਾ ਕੰਮ ਕੀਤਾ, ਇੱਕ ਮਲਟੀ ਕਲਰ ਦਾ ਪੈਚ ਵਰਕ ਹੈ ਜੀ। ਤੇ ਆਹ ਭਾਜੀ ਇਹਦੀ ਬਾਟਮ ਹੈ, ਆਹ ਬਾਟਮ ਹੈ ਜੀ। ਹੈਂਡ ਵਰਕ ਫਰਕਾਬਾਦੀ ਭਾਜੀ, ਫਰਕਾਬਾਦੀ ਸੂਟਾਂ ਤੇ 50% ਡਿਸਕਾਊਂਟ ਜੀ। ਬਿਲਕੁਲ ਲੇਟੈਸਟ ਤੇ ਬਿਲਕੁਲ ਨਵੀਆਂ ਚੀਜ਼ਾਂ ਲੈ ਕੇ ਆਏ, ਫੈਂਸੀ ਦੁਪੱਟੇ ਨਾਲ ਭਾਜੀ। ਆਹ ਦੁਪੱਟੇ ਭਾਜੀ। ਫਰਕਾਬਾਦੀ ਆਈਟਮਾਂ ਤੇ 50% ਆਫ ਜੀ, 10 ਜਨਵਰੀ ਵਾਸਤੇ 50% ਡਿਸਕਾਊਂਟ। ਇਹ ਕਾਹਦੇ ਆ ਗਿਆ ਭਾਜੀ ਬਾਟਮ ਦੇ ਵਰਕ ਵਾਲਾ। ਇੱਕ ਡਿਜ਼ਾਈਨ ਆ ਗਿਆ ਭਾਜੀ ਆਹ ਵਾਲਾ ਹੈਵੀ ਦੁਪੱਟੇ ਨਾਲ, ਜਿਮੀ ਚੂ ਤੇ ਗਲਾਸ ਵੀ ਕਹਿੰਦੇ ਨੇ, ਜਲਪਰੀ ਵੀ ਕਹਿੰਦੇ ਇਹਨੂੰ ਭਾਜੀ, 50% ਆਫ।
ਨਹੀਂ ਪ੍ਰਦੀਪ ਜੀ, ਇਹ ਤਾਂ ਫਿਰ ਆਪਣਾ 14,000 ਵਾਲਾ 7000 ਚ ਦੇ ਰਹੇ ਹੋਵੋਗੇ ਨਾ?
ਉਹ ਮੇਰੇ ਵੀਰ, ਤੂੰ ਵੀ ਯਾਰ ਭੁੱਲ ਜਾਣਾ, ਤੂੰ ਗੋਠੀ ਵਾਲੇ ਖੜਾ ਯਾਰ, ਤੂੰ ਭੁੱਲ ਗਿਆ, ਫੇਰ ਭੁੱਲ ਗਿਆ, ਗੋਠੀ ਵਾਲੇ ਖੜਾ। ਗੋਠੀ ਵਾਲੇ ਦੇ ਅੱਧੇ ਰੇਟ ਆ ਭਾਜੀ।
ਅੱਧੇ ਰੇਟ ਫਿਰ ਉਹੀ ਹੋ ਗਏ ਨੇ 14,000 7000 ਦਾ।
ਆਹ ਦੇਖੋ, ਨਹੀਂ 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 ਨਹੀਂ, ਬਾਜ਼ਾਰ ਚ ਵਿਕਦਾ ਉਹ 14-15 ਹਜ਼ਾਰ ਦਾ, ਸਾਡੇ ਕੋਲ ਮਿਲਣ ਜਾ ਰਿਹਾ ਸਿਰਫ 3400 ਰੁਪਏ ਦਾ, ਬਾਟਮ ਤੇ ਵਰਕ ਵਾਲਾ ਦੁਪੱਟਾ ਹੈਵੀ।
ਸਿਰਫ 3400 ਰੁਪਏ ਦਾ ਜੀ ਆਹ ਵਾਲਾ ਸੂਟ।
3400 ਰੁਪਏ ਦਾ ਆਹ ਵਾਲਾ ਸੂਟ ਤੇ ਆਹ ਇਹਦੀ ਬਾਟਮ ਹੈ ਭਾਜੀ। ਠੀਕ ਹੈ ਜੀ, ਆਹ ਸਾਰਾ ਹੈਂਡ ਦਾ ਕੰਮ ਕੀਤਾ ਹੈ ਭਾਜੀ, ਆਹ ਸਾਰਾ ਹੈਂਡ ਦਾ ਜੀ। ਤੇ ਆਹ ਭਾਜੀ ਦੁਪੱਟਾ ਭਾਜੀ, ਦੁਪੱਟਾ ਚੈੱਕ ਕਰ ਲਓ ਮੇਰੇ ਵੀਰ। 50 ਆਫ ਦਵਾਂਗੇ, ਕਹਿ ਕੇ ਦਵਾਂਗੇ, ਠੋਕ ਵਜਾ ਕੇ ਦਵਾਂਗੇ, ਪੂਰੇ ਬਾਜ਼ਾਰ ਨਾਲ ਅੱਧੇ ਰੇਟ ਦਵਾਂਗੇ। ਇਹ ਆਹ ਦੇਖੋ ਭਾਜੀ, ਚੈੱਕ ਕਰੋ, 3400 ਦਾ ਸੂਟ ਹੈ ਪ੍ਰੂਫ ਜੀ, 3400 ਰੁਪਏ ਦਾ। ਆਹ ਦੇਖੋ ਭਾਜੀ ਬੈਠੇ ਲੈ ਕੇ।
ਹਾਂਜੀ, ਅਗਲਾ ਆਰਟੀਕਲ ਆ ਜਾਓ। ਅਗਲਾ ਉਸੇ ਜੀ ਡਿਜ਼ਾਈਨ ਆਇਆ ਹੈ ਸ਼ਾਕਾ ਬੇਸ ਤੇ, ਬੇਸ ਆਇਆ ਨਵਾਂ ਜੀ, ਡਿਜ਼ਾਈਨ ਵੀ ਨਵਾਂ ਆਇਆ ਹੈ ਫਰਕਾਬਾਦੀ ਤੇ। ਬਹੁਤ ਸੋਹਣਾ ਆਰਟੀਕਲ ਆਇਆ, ਕੰਮ ਦਿਖਾਓ। ਹੈਂਡ ਵਰਕ ਹੋਇਆ ਹੋਇਆ, ਪਰਲ ਵਰਕ ਹੋਇਆ ਹੋਇਆ। ਇਹਦੇ ਸਲਵਾਰ ਦੇ ਪੌਂਚਿਆਂ ਤੇ ਹੈਵੀ ਕੰਮ ਆਏਗਾ, ਪੌਂਚਿਆਂ ਤੇ ਪੂਰਾ ਹੈਵੀ ਕੰਮ ਆਏਗਾ। ਕਰੇਪ ਦੀ ਬਾਟਮ ਹੈ ਪਿਓਰ ਦੀ, ਦੁਪੱਟਾ ਆਏਗਾ ਹੈਵੀ ਭਾਜੀ। ਕਲਰ ਆਏ ਆ ਇਹ ਚ ਤਿੰਨ ਕਲਰ, ਦੇਖੋ ਕਿੱਡੇ ਸੋਹਣੇ ਆਏ ਆ। ਸਰਦਾਰੀ ਜੇ ਕਲਰ ਆਇਆ ਪਿਓਰ ਦੇ, ਗ੍ਰੀਨ, ਫਰੋਜੀ, ਔਰੇਂਜ, ਤਿੰਨ ਕਲਰ ਆਏ ਆ ਬਹੁਤ ਸੋਹਣੇ। ਰੇਟ ਅੱਧੇ 50 ਆਫ ਤੇ ਜਿਵੇਂ ਪ੍ਰਦੀਪ ਜੀ ਨੇ ਦੱਸਿਆ।
ਨਹੀਂ ਗੋਰੀ ਵੀਰੇ, ਆ ਤਾਂ ਪੱਕਾ 7000 ਦਾ ਆਊਗਾ ਜੀ।
ਭਾਜੀ ਨਹੀਂ ਜੀ, ਗੋਠੀ ਵਾਲਿਆਂ ਦੇ ਖੜੇ ਹੋ, ਗੋਠੀ ਵਾਲਿਆਂ ਦੇ।
ਵੀਰੇ ਫੇਰ ਭੁੱਲ ਗਿਆ ਤੂੰ, ਫੇਰ ਭੁੱਲ ਗਿਆ ਤੂੰ ਵੀਰੇ, ਤੂੰ ਗੋਠੀ ਵਾਲਾ ਖੜਾ, ਅੱਧੇ ਰੇਟਾਂ ਦੇ, ਅੱਧੇ ਰੇਟਾਂ ਦੀ ਦੁਕਾਨਦਾਰੀ ਆਪਣੀ, ਅੱਧੇ ਰੇਟ ਦੱਸੋ ਭਾਜੀ, ਅੱਧੇ ਰੇਟ।
6800 ਵਾਲਾ 3400 ਚ, ਸਿਰਫ 3400 ਰੁਪਏ ਚ ਮਿਲਣ ਜਾ ਰਿਹਾ ਵੀਰੇ। ਐਡਾ ਹੈਵੀ ਸੂਟ, ਹੈਵੀ ਦੁਪੱਟਾ, ਤਿੰਨ ਕਲਰ ਆਇਆ, ਸਲਵਾਰ ਦੇ
ਆਹ ਦੇਖੋ
ਆਹ
ਪਹੁੰਚੇ ਹੈਵੀ
ਇੱਧਰ ਦੇਖ, ਆਹ
ਵਾਲਾ ਸੂਟ ਵੀ।
ਆ ਵੀ। ਹਾਂਜੀ,
ਦੇਖ ਡਿਜ਼ਾਈਨ ਦੇਖ, ਬਾਟਮ ਤੇ ਵਰਕ ਦੇਖ,
ਪੂਰਾ ਜਾਲਾ ਫਰਕਾਬਾਦੀ ਵੀਰੇ, ਨਾਂ ਤੇ ਵਿਕਦਾ ਹੈ ਡਿਜ਼ਾਈਨ।
ਇਹ ਆਹ ਦੇਖ ਡਿਜ਼ਾਈਨ ਦੇਖ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ। 3400 ਦਾ ਭਾਜੀ, 3400 ਦਾ ਹੈਵੀ ਸੂਟ ਦੁਪੱਟੇ ਨਾਲ। ਕੋਈ ਨਵੀਂ ਚੀਜ਼ ਆ, ਕਲਰ ਮਿਲਣਗੇ ਭਾਜੀ ਬਹੁਤ।
8-8 ਹਜ਼ਾਰ ਦੇ ਸੂਟ ਹੈ ਭਾਜੀ, 3400 ਰੁਪਏ ਦਾ ਵਿਦ ਦੁਪੱਟਾ ਹੈਵੀ, ਬਾਟਮ ਤੇ ਵਰਕ, ਬਾਟਮ ਤੇ ਵਰਕ, ਦੁਪੱਟਾ ਹੈਵੀ, ਸਿਰਫ 3400 ਰੁਪਏ ਭਾਜੀ। ਇੱਧਰ ਦੇਖੋ, ਆ ਭਾਜੀ ਲੈ ਬੈਠੇ। ਕੀ ਰੇਟ ਭਾਜੀ?
3400 ਰੁਪਏ ਦਾ ਭਾਜੀ।
3400 ਰੁਪਏ ਦਾ ਹੀ ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਹੀ ਸੋਹਣੀਆਂ। ਬਿਲਕੁਲ ਨਵਾਂ ਆਰਟੀਕਲ, ਡਿਫਰੈਂਟ ਆਰਟੀਕਲ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛੇ ਲੱਗੇ ਜਾਂ ਦੁਪੱਟੇ ਅੱਛੇ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਗੋਠੀ ਵਰਲਡ ਵਾਈਡ ਦੇ ਮਿਲਣੇ ਆ ਜੀ। ਵਿੰਟਰ ਤੋਂ ਲੈ ਕੇ ਦਾਜ ਐਂਡ ਵਰੀ ਦੇ ਸੂਟ, ਨਾਰਮਲ ਤੋਂ ਲੈ ਕੇ ਹਾਈ ਰੇਂਜ ਤੱਕ ਸੂਟ ਸਿਰਫ ਗੋਠੀ ਵਰਲਡ ਦੇ ਸਕਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ। ਧੰਨਵਾਦ ਜੀ।